ਹਾਂਜੀ ਮਿੱਤਰੋ, ਕੀ ਹਾਲ ਸਾਰੇ ਭਰਾਵਾਂ ਦਾ, ਘਰ ਪਰਿਵਾਰ ਜਾਨਵਰ ਸਾਰੇ ਵੀਰਾਂ ਸੈੱਟ ਨੇ? ਕਰਦੇ ਆਂ ਵਲੌਗ ਦੀ ਸਟਾਰਟਿੰਗ। ਤੇ ਕਬੂਤਰ ਇੱਕ ਬੰਨ੍ਹਤਾ ਆਪਾਂ ਉੱਤੇ, ਕਿਉਂਕਿ ਧੁੱਪ ਅੱਜ ਲੱਗੀ ਚੰਗੀ ਤੇ ਟਾਈਮ 10:30 ਹੋ ਗਏ ਆ। ਤੇ ਬੱਚੇ ਆਪਾਂ ਤਿੰਨ ਛੱਡਣੇ ਆ। ਇੱਕ ਤਾਂ ਰੱਤਾ ਹੀ ਛੱਡਾਂਗੇ, ਆਹ ਰੱਤਾ ਬੱਚਾ ਇੱਕ ਛੱਡਣਾ। ਲਓ ਜੀ, ਇਹ ਤਾਂ ਬਹਿ ਗਿਆ। ਤੇ ਇੱਕ ਛੱਡਣਾ ਆਪਾਂ ਹਰੀ ਬਗਲ ਵਾਲਾ। ਆਹ ਬੱਚਾ। ਲਓ ਜੀ, ਇਹ ਵੀ ਬਹਿ ਗਿਆ। ਇੱਕ ਛੱਡਣਾ ਆਪਾਂ ਸਾਦੇ ਵਾਲਾ। ਖੜ ਜਾ। ਗੁਲਾਬੀ ਸਾਤਾ। ਲਓ ਜੀ, ਇਹ ਉੱਡ ਗਿਆ। ਇਹ ਮਤਲਬ ਆਪਾਂ ਕੱਲ੍ਹ ਵੀ ਛੱਡਿਆ ਸੀਗਾ, ਕੱਲ੍ਹ ਚੰਗਾ ਉੱਡ ਕੇ ਆਇਆ। ਤੇ ਇਹ ਜਿਹੜਾ ਕੋਠੀ ਤੇ ਬਹਿੰਦਾ ਸੀਗਾ, ਇਹ ਕਬੂਤਰ ਉਹ ਆ, ਤੇ ਸਿੱਧਾ ਆਉਣ ਲੱਗ ਪਿਆ। ਕੱਲ੍ਹ ਦਾ ਸਿੱਧਾ ਆ ਗਿਆ, ਭੜਕਾ ਕੇ ਬਹਾ ਲਿਆ ਸੀ ਆਪਾਂ। ਤੇ ਨਾਲ ਆਪਾਂ ਆਹ ਵੀ ਉਡਾ ਦਿੰਨੇ ਆ ਤੇ ਇਕੱਠੇ ਫਿਰਦੇ ਰਹਿਣਗੇ। ਉੱਡ ਜਾ ਭਰਾਵਾ। ਲਓ ਜੀ, ਰੱਤਾ ਤਾਂ ਉੱਡ ਗਿਆ, ਹਰੀ ਬਗਲ ਵਾਲਾ ਵੀ ਗਿਆ। ਲਓ ਵੀ ਮਿੱਤਰੋ, ਬੱਚੇ ਹੋ ਗਏ ਆ ਉੱਚੇ। ਇੱਕ ਤਾਂ ਆਹ ਚੱਲਿਆ ਤੇ ਆਹ ਨੀਵਾਂ ਫਿਰਦਾ ਰੱਤਾ ਤੇ ਨਾਲ ਸਾਤੇ ਵਾਲਾ ਬੱਚਾ। ਆਹ ਸਾਤੇ ਵਾਲਾ ਦੂਜੀ ਉਡਾਈ ਆ, ਰੱਤਾ ਆਪਾਂ 5-6 ਦਿਨ ਹੋ ਗਏ ਨਹੀਂ ਛੱਡਿਆ। ਤੇ ਉਹ ਜਿਹੜਾ ਉੱਚਾ ਬੱਚਾ, ਉਹ ਰਾਤ ਬਾਹਰ ਰਹਿ ਕੇ ਆਇਆ ਸੀਗਾ। ਤੇ ਇੱਕ ਮਿੱਤਰੋ ਕਬੂਤਰ ਹੋਰ ਵਾਰਾ ਆਇਆ ਫਿਰਦਾ, ਤੁਹਾਨੂੰ ਕਰਾਉਣੇ ਚੈੱਕ। ਉਹ ਟਾਵਰ ਦੇ ਉੱਤੇ ਫਿਰਦਾ ਸੀਗਾ, ਹੁਣੇ ਵੇਖਿਆ ਸੀ ਮੈਂ। ਪਿੰਡ ਦੇ ਪਰਲੇ ਪਾਸੇ ਗਿਆ। ਇੱਧਰ ਆਉਂਦਾ ਤੇ ਤੁਹਾਨੂੰ ਰੰਗ ਦੱਸਦੇ ਆ। ਰੰਗ ਅਜੇ ਮੈਂ ਵੀ ਨਹੀਂ ਵੇਖਿਆ, ਬਗਲਾਂ ਟੂਸੇ ਜਿਹੇ ਸੀਗੇ। ਆਹ ਆਪਣਾ ਆ ਗਿਆ ਰੱਤਾ, ਆਹ ਸਾਦੇ ਵਾਲਾ। ਉਹ ਕਬੂਤਰ ਕਿੱਧਰ ਗਿਆ? ਆਇਆ ਹੀ ਨਹੀਂ ਮੁੜ ਕੇ।
ਮਿੱਤਰੋ, ਮੇਲਾ ਲੱਗਿਆ ਉਹ ਆਪਣੇ ਆਹ ਸਾਹਮਣੇ ਪਿੰਡ ਦੀਂਹਦਾ ਨਾ, ਆਹ ਚਿੱਟੇ ਜਿੱਥੇ ਲੀੜੇ ਪਾਏ ਪਏ ਕੱਪੜੇ, ਇਹ ਤੋਂ ਪਰਲੇ ਘਰ ਜੇ ਉਹ ਥੋੜ੍ਹੇ ਥੋੜ੍ਹੇ ਦੀਂਹਦੇ ਆ, ਉਹ ਪਿੰਡ ਹੋਰ ਆ। ਤੇ ਮੈਨੂੰ ਲੱਗਦਾ ਉਹ ਪਿੰਡ ਦੇ ਆਉਂਦੇ ਹੁੰਦੇ ਆ ਆਪਣੇ ਪਿੰਡ ਕਬੂਤਰ ਕਈ, ਮੈਨੂੰ ਲੱਗਦਾ ਉਹਨਾਂ ਦਾ ਹੋਊਗਾ। ਉਹ ਸਾਹਮਣੇ ਪਿੰਡ ਦੀਂਹਦੇ ਆ ਨਾ ਘਰ ਜੇ, ਕਰਾਉਣੇ ਚੈੱਕ ਤੁਹਾਨੂੰ। ਇਹ ਆਹ ਚਿੱਟੇ ਘਰ ਤੋਂ ਜੇ ਕੱਪੜੇ ਪਾਏ ਪਏ, ਇਹ ਤੋਂ ਗਾਂਹ ਵਾਲੇ ਘਰ, ਇੱਥੋਂ ਕਬੂਤਰ ਆ ਜਾਂਦੇ ਹੁੰਦੇ ਕਈ ਵਾਰ। ਇੱਥੇ ਵੇਖਿਆ ਸੀ, ਹੁਣੇ ਫਿਰਦਾ ਵੇਖਿਆ ਟਾਵਰ ਦੇ ਉੱਤੇ, ਉੱਚਾ ਸੀਗਾ। ਤੇ ਹੁਣ ਦਿਸਦਾ ਨਹੀਂ, ਕਬੂਤਰ ਆਪਣੇ ਫਿਰਦੇ ਨਹੀਂ, ਕਬੂਤਰਾਂ ਉੱਤੇ ਆਉਣਾ ਸੀ ਉਹਨੇ, ਤੁਰ ਗਿਆ ਮੈਨੂੰ ਲੱਗਦਾ। ਚਲੋ ਕੋਈ ਨਾ, ਜੇ ਫੇਰ ਆਇਆ ਆਪਾਂ ਤੁਹਾਨੂੰ ਦਿਖਾਵਾਂਗੇ, ਰੰਗ ਵੀ ਦੱਸਾਂਗੇ ਕਿਹੜਾ ਰੰਗ ਲੱਗਾ ਸੀਗਾ ਉਹਦੇ। ਤੇ ਮਿੱਤਰੋ, ਆਪਾਂ ਆਹ ਹੈਗੀ ਪੋਟਾਸ਼, ਮਤਲਬ ਜਿਹਨੂੰ ਆਪਾਂ ਖੂਹ ਵਾਲੀ ਦਵਾਈ ਕਹਿ ਦਿੰਦੇ ਆ। ਇਹ 10 ਰੁਪਏ ਦੀ ਡੱਬੀ ਆਉਂਦੀ ਆ, ਪ੍ਰਿੰਟ ਹੈਗਾ 20 ਰੁਪਏ। ਇਹ 10 ਰੁਪਈਆਂ ਦੀ ਡੱਬੀ ਆਉਂਦੀ ਆ। ਇਹ ਕਬੂਤਰਾਂ ਦੀ ਹੈਗੀ ਆ, ਜਿਵੇਂ ਕਬੂਤਰਾਂ ਦੀਆਂ ਫਿੰਸੀਆਂ ਹੋ ਜਾਂਦੀਆਂ, ਜਿਵੇਂ ਮਾਤਾ ਹੋ ਜਾਂਦੀ, ਜਿਹਨੂੰ ਮਾਤਾ ਕਹਿ ਦਿੰਦੇ ਆ, ਫਿੰਸੀਆਂ ਕਹਿ ਦਿੰਦੇ ਆ, ਤੇ ਇਹ ਉਹਦੇ ਵਾਸਤੇ ਆ ਇਹ। ਇਹ ਆਪਾਂ ਲਾਵਾਂਗੇ ਕਬੂਤਰਾਂ ਦੇ ਆਪਣੇ, ਇੱਕਾਂ ਦੋਵਾਂ ਦੇ ਹੈਗੀਆਂ ਵਾਂ। ਕਰਾਉਣੇ ਆ ਤੁਹਾਨੂੰ ਦਰਸ਼ਨ ਕਿਹੜੀ ਚੀਜ਼ ਹੁੰਦੀ ਆ ਫਿੰਸੀਆਂ ਜਿਹੀਆਂ। ਆਹ ਬੱਚੇ ਦੇ ਆ, ਆਹ ਬੱਚੇ ਦੇ ਆ, ਜੇ ਮੱਛਰ ਲੜ ਜਾਂਦਾ। ਆਵੇ ਹੈਗੀਆਂ ਨਾ, ਇਹ ਆਪਾਂ ਛਿੱਲ ਕੇ ਇਹਨੂੰ ਤੇ ਉੱਤੇ ਇਹ ਲਾ ਦੇਣੀ ਆ। ਇਹ ਐਂ ਨਹੀਂ ਲਾਉਣੀ, ਮਤਲਬ ਸੁੱਕੀ ਨਹੀਂ ਲਾਉਣੀ ਗੀ, ਇਹ ਆਪਾਂ ਪਾਣੀ 'ਚ ਪਾ ਕੇ ਲਾਉਣੀ ਆ। ਤੁਹਾਨੂੰ ਚੈੱਕ ਕਰਾਵਾਂਗੇ। ਤੇ ਬੱਚਿਆਂ ਦੇ ਇੱਕ ਦੋ ਦੇ ਹੈਗੀਆਂ, ਐਡੇ ਐਡੇ ਬੱਚੇ ਆ ਯਾਰ, ਉਹਨਾਂ ਦੇ ਇੱਕ ਦੋ ਦੇ ਹੈਗੀਆਂ, ਮੱਛਰ ਲੜ ਗਿਆ ਉਹਨਾਂ ਦੇ, ਪਰ ਹੈਗੀ ਇਕੱਲੀ ਚੁੰਝ ਤੇ ਹੀ ਆ, ਪੈਰ ਪੂਰਾਂ ਦੇ ਜਮਾਂ ਨਹੀਂ ਗੀ। ਤੇ ਇੱਕ ਦੋਵਾਂ ਦੇ ਮੱਛਰ ਲੜ ਗਿਆ, ਤੇ ਇਹਨਾਂ ਦੇ ਆਪਾਂ ਲਾਵਾਂਗੇ ਅੱਜ। ਤੇ ਨਾਲੇ ਦੋਵਾਂ ਕਬੂਤਰਾਂ ਦੇ ਰੰਗ ਵੀ ਲਾਉਣਾ, ਉਹ ਵੀ ਲਾਵਾਂਗੇ। ਕਰੋ ਚੈੱਕ। ਲਓ ਵੀ ਮਿੱਤਰੋ, ਦੇਣ ਲੱਗ ਪਏ ਆਪਾਂ ਬੱਚਿਆਂ ਨੂੰ ਛੋਲੇ। ਤੇ ਛੋਲੇ ਦੇ ਕੇ, ਪਾਣੀ ਦੇ ਕੇ ਤੇ ਆਪਾਂ ਜਾਲ ਦੇ ਉੱਤੇ ਬਹਾ ਦਿੰਨੇ ਆ। ਛੋਲੇ ਦੇ ਤੇ ਪਾਣੀ ਦੇਣ ਵਾਲਾ ਰਹਿ ਗਿਆ ਬੱਚੇ ਨੂੰ। ਇਹ 5000 ਵਾਲੇ ਦਾ ਬੱਚਾ ਇਹ। ਤੇ ਆਹ ਤਾਂ ਜਿਹੜੇ ਬੱਚੇ ਬੈਠੇ ਆ, ਇਹਨਾਂ ਨੂੰ ਛੋਲੇ ਦੇ ਤੇ ਆ, ਜਿਹੜੇ ਥੱਲੇ ਆ ਇਹਨਾਂ ਨੂੰ ਰਹਿੰਦੇ ਆ ਹਜੇ ਛੋਲੇ ਦੇਣ ਵਾਲੇ। ਪਾਣੀ ਦੇ ਕੇ ਬਹਾ ਦਿੰਨੇ ਆਪਾਂ ਤਾਂ ਹੀ ਇਹਨੂੰ ਵੀ ਨਾਲ ਹੀ ਇਹਨਾਂ ਦੇ। ਕਰੋ ਚੈੱਕ। ਇਹ ਚੁੰਝ ਜੀ ਥੋੜ੍ਹੀ ਜਿਹੀ ਫੈਂਸੀ ਜਿਹੀ ਸੀਗੀ ਤੇ ਤਾਂ ਹੀ ਦਾਣੇ ਨਹੀਂ ਖਾਂਦਾ, ਕਮਜ਼ੋਰ ਰਹਿ ਗਿਆ ਇਹ ਬੱਚਾ।
ਕਰੋ ਚੈੱਕ ਮਿੱਤਰੋ ਆਹ ਬੱਚਾ। ਆਹ ਬੱਚਾ ਹੈਗਾ ਬੋਦੀ ਵਾਲੇ ਕਬੂਤਰ ਦਾ। ਇਹਨੂੰ ਬਹਾ ਦੇਣੇ, ਇਹਨੂੰ ਛੋਲੇ ਦਿੱਤੇ ਵੀ ਸੀਗੇ। ਤੇ ਇਹਦੇ ਆਪਾਂ ਰੰਗ ਵੀ ਲਾਉਣਾ ਅੱਜ। ਤੇ ਪਹਿਲਾਂ ਆਪਾਂ ਇਹਦੇ ਰੰਗ ਹੀ ਲਾਉਣੇ ਆ ਤੇ ਬੱਚੇ ਦੇ ਨੂੰ ਛੋਲੇ ਬਾਅਦ ਚ ਹੀ ਦੇਵਾਂਗੇ ਦੂਜਿਆਂ ਨੂੰ। ਮਿੱਤਰੋ, ਆ ਗਿਆ ਆਪਣੇ ਕੋਲ ਬੰਦਾ ਪਾਰਟਨਰ ਵੀਡੀਓ ਬਣਾਉਣ ਵਾਲਾ, ਤੇ ਰੰਗ ਰੁੰਗ ਲਾਉਣੇ ਆ ਆਪਾਂ। ਇੱਕ ਬੱਚੇ ਦੇ ਲਾਉਣਾ ਤੇ ਦੂਜਿਆਂ ਦੇ ਲੱਗਾ ਵਿਆ ਹੀ ਆ। ਆਪਾਂ ਲਾਉਣਾ ਹੈਗਾ ਆਹ ਬੱਚੇ ਦੇ, ਕਿਉਂਕਿ ਇਹ ਉੱਡਣ ਜੋਗਾ ਹੋ ਗਿਆ ਬੱਚਾ। ਇਹਦੇ ਨਾਲ ਦਾ ਬੱਚਾ ਹੈਗਾ ਆ ਰਿਹਾ, ਇਹ ਹਜੇ ਛੋਟਾ, ਇਹਦੇ ਬਾਅਦ ਚ ਲਾ ਦਾਂਗੇ। ਪਹਿਲਾਂ ਇਹਦੇ ਲਾ ਦਿੰਦੇ, ਇਹ ਉੱਡਣ ਜੋਗਾ ਹੋ ਗਿਆ। ਤੇ ਬਾਕੀ ਇਹ ਥੜਲਿਆਂ ਲੱਗਾ ਹੀ ਆ। ਤੇ ਇੱਕ ਬੱਚਾ ਆਪਾਂ ਨਵਾਂ ਛੱਡਾਂਗੇ ਅੱਜ, ਆਹ ਵਾਲਾ ਬੱਚਾ ਜਿਹੜਾ ਵਿਚਾਲੇ ਬੈਠਾ, ਆਹ ਬੱਚਾ ਛੱਡਣਾ ਅੱਜ ਨਵਾਂ। ਇਹ ਬਾਅਦ ਛੱਡਦੇ, ਪਹਿਲਾਂ ਰੰਗ ਲਾ ਲਈਏ ਉਹਨਾਂ ਦੇ। ਤੇ ਛੋਲੇ ਛਾਲੇ ਆਪਾਂ ਦੇ ਤੇ ਆ ਸਾਰਿਆਂ ਨੂੰ, ਨਾਲੇ ਆਪਾਂ ਛਰੀ ਤੇ ਬਹਾ ਦਿੰਨੇ ਆ, ਨਾਲੇ ਆਪਾਂ ਰੰਗ ਲਾ ਦਿੰਨੇ ਆ ਇੱਕ ਦੇ। ਲਓ ਵੀ ਮਿੱਤਰੋ, ਲੱਗ ਪਏ ਆਪਾਂ ਰੰਗ ਲਾਉਣ, ਕੋਚ ਸਾਹਿਬ ਆਪ ਹੋਏ ਮੂਹਰੇ। ਤੇ ਪਹਿਲਾਂ ਆਪਾਂ ਘੰਡ ਕਰਦੇ ਆਂ ਇਹਦਾ, ਹਰਾ ਘੰਡ ਕਰ ਦਿੰਨੇ ਆ ਤੇ ਗੁਲਾਬੀ ਟੂਸਾ ਕਰ ਦਿੰਨੇ ਆ। ਤੇ ਇਹ ਰੰਗ ਆਪਾਂ ਤਾਂ ਕਰਦੇ ਆ, ਮਤਲਬ ਜਿਹੜੇ ਇਹਨਾਂ ਦੇ ਵੱਡੇ ਭੈਣ ਭਰਾ ਸੀਗੇ, ਜਿਹੜੇ ਆਪਣੇ ਅੱਡੇ ਲਾ ਕੇ ਰੋਕ ਲਏ ਆ, ਉਹਨਾਂ ਦਾ ਕਾਲਾ ਘੰਡ ਸੀਗਾ ਤੇ ਲਾਲ ਟੂਸਾ ਸੀਗਾ, ਤੇ ਇੱਕ ਦਾ ਕਾਲਾ ਘੰਡ ਸੀਗਾ ਦੂਜੇ ਦਾ ਤੇ ਲਾਲ ਡੰਡਾ ਸੀਗਾ। ਇਹਦਾ ਆਪਾਂ ਹਰਾ ਘੰਡ ਤੇ ਲਾਲ ਟੂਸਾ ਕਰ ਦਿੰਨੇ ਆ। ਤੇ ਜਿਹੜਾ ਇੱਕ ਇਹਦਾ ਨਿੱਕਾ ਭਰਾ ਪਹਿਲਾਂ ਵਿਖਾਇਆ ਤੁਹਾਨੂੰ ਜਾਲ ਤੇ ਬੈਠਾ ਹੋਇਆ, ਉਹ ਹਜੇ ਨਿੱਕਾ, ਉਹਨਾਂ ਦੇ ਠਹਿਰ ਕੇ ਰੰਗ ਲਾਵਾਂਗੇ। ਤੇ ਉਹਦਾ ਕਰ ਦਾਂਗੇ ਆਪਾਂ ਹਰਾ ਘੰਡ ਤੇ ਗੁਲਾਬੀ ਡੰਡਾ ਕਰ ਦਾਂਗੇ। ਇਹਦਾ ਟੂਸਾ ਕਰ ਦਿੰਨੇ, ਉਹਦਾ ਡੰਡਾ ਕਰ ਦਾਂਗੇ ਆਪਾਂ। ਹੁਣ ਤਾਂ ਹਰਾ ਰੰਗ ਕਾਲਾ ਜਿਹਾ ਹੀ ਲੱਗਦਾ ਤੇ ਸੁੱਕ ਕੇ ਬਾਹਲਾ ਘੈਂਟ ਲੱਗਦਾ ਮਿੱਤਰੋ ਇਹ। ਸੁੱਕ ਕੇ ਐਨ ਤੋਤੇ ਰੰਗਾ ਬਣ ਜਾਂਦਾ ਇਹ। ਇੰਨਾ ਕੁ ਘੰਡ ਕਰ ਦਿੰਨੇ ਆਪਾਂ, ਵਾਧੂ ਹੋਊਗਾ, ਹਜੇ ਤਾਂ ਬੱਚਾ ਹੀ ਆ, ਬਸ ਥੋੜ੍ਹਾ ਥੋੜ੍ਹਾ ਕਰ ਦਿੰਨੇ ਆ। ਤੇ ਗੁਲਾਬੀ ਟੂਸਾ ਕਰਾਂਗੇ ਆਪਾਂ ਇਹਦਾ। ਕਰਾਉਣੇ ਸ਼ੌਂਕ ਤੁਹਾਨੂੰ। ਕਰੋ ਚੈੱਕ ਮਿੱਤਰੋ, ਆਪਾਂ ਇੰਨਾ ਕਰਤਾ ਹਰਾ ਘੰਡ। ਦੇਖੋ, ਇਹਨੂੰ ਆਪਾਂ ਜਾਲ 'ਚ ਛੱਡ ਦਾਂਗੇ ਤੇ ਉਹਨੇ ਰੰਗ ਸੁੱਕ ਜੂਗਾ। ਬਾਅਦ 'ਚ ਇਹਦਾ ਆਪਾਂ ਇੰਨਾ ਕੁ ਗੁਲਾਬੀ ਟੂਸਾ ਕਰ ਦਾਂਗੇ, ਤੁਹਾਨੂੰ ਵਿਖਾਉਣੇ ਆ। ਤੇ ਇੰਨਾ ਕਰ ਦਾਂਗੇ ਥੋੜ੍ਹਾ ਥੋੜ੍ਹਾ, ਆ ਸੱਜਾ ਕਰਾਂਗੇ ਆਪਾਂ। ਲਓ ਮਿੱਤਰੋ, ਘੰਡ ਸੁੱਕ ਗਿਆ ਤੇ ਆਪਾਂ ਟੂਸਾ ਕਰ ਦਿੰਨੇ ਆ ਗੁਲਾਬੀ। ਤੇ ਇੰਨਾ ਇੰਨਾ ਕਰ ਦਿੰਨੇ ਆਪਾਂ, ਬਾਹਲਾ ਕਾਹਨੂੰ ਲਵੇੜਨਾ। ਹੁਣ ਤਾਂ ਕੇਰਾਂ ਆਪਾਂ ਬਸ ਥੋੜ੍ਹੀਆਂ ਡਾਈਆਂ ਡਾ ਕੇ ਬੰਦ ਕਰ ਦਾਂਗੇ, ਤਾਂ ਹੀ ਥੋੜ੍ਹਾ ਰੰਗ ਲਾਉਣੇ ਆ। ਤੇ ਗਰਮੀ ਕੱਢ ਦਾਂਗੇ ਆਪਾਂ, ਰੰਗ ਵਾਲੀ ਗਰਦ ਕੱਢ ਦਾਂਗੇ, ਉੱਡਣ ਵਾਲੀ ਗਰਦ ਕੱਢ ਦਾਂਗੇ ਤੇ ਵਲੌਗਾਂ ਵਾਲੀ ਵੀ ਗਰਦ ਕੱਢ ਦਾਂਗੇ ਆਪਾਂ। ਵਲੌਗ ਰੋਜ਼ ਰੋਜ਼ ਐਨ ਨਵੇਂ ਤਰੀਕੇ ਨਾਲ ਆਇਆ ਕਰਨਗੇ, ਮਤਲਬ ਰੰਗ ਲਾਇਆ, ਨਵੇਂ ਕਬੂਤਰ ਬਾਹਰ ਛੱਡੇ, ਬਹਾਏ, ਦਾਣਾ ਪਾਣੀ ਪਾਇਆ, ਬਦਾਮ ਪਾਏ, ਹੈ ਨਾ, ਉਹਦਾ ਕੰਟੈਂਟ ਬਹੁਤ ਬਣ ਜਾਂਦਾ। ਤੇ ਹੁਣ ਥੋੜ੍ਹਾ ਕੰਟੈਂਟ ਬਣਦਾ ਤੇ ਤਾਂ ਵੀ ਚਲੋ ਆਪਾਂ ਬਣਾਈ ਜਾਂਦੇ ਹਾਂ। ਤੇ ਗਰਮੀਆਂ 'ਚ ਐਂ ਪੂਰੀ ਗਰਦ ਕੱਢ ਦਿਆ ਕਰਾਂਗੇ ਵਲੌਗ ਵਾਲੀ ਵੀ ਆਪਾਂ। ਤੇ ਕਰੋ ਚੈੱਕ ਮਿੱਤਰੋ, ਆਪਾਂ ਇੰਨਾ ਕਰਾਂਗੇ ਟੂਸਾ ਇਹਦਾ।
ਲੋ ਮਿੱਤਰੋ, ਲਾਤਾ ਆਪਾਂ ਰੰਗ ਇਹਦੇ ਤੇ ਉਡਾ ਦਿੰਨੇ ਬੋਤਲ ਦਾ ਢੱਕਣ, ਕਰਾਉਣੇ ਚੈੱਕ ਤੁਹਾਨੂੰ। ਕਰੋ ਚੈੱਕ ਮਿੱਤਰੋ, ਕਿਵੇਂ ਲੱਗਾ ਕਮੈਂਟ ਕਰਕੇ ਜਰੂਰ ਦੱਸਿਓ ਜੀ। ਲਓ ਵੀ ਮਿੱਤਰੋ, ਆਪਾਂ ਬਹਾਉਣ ਲੱਗੇ ਆਂ ਛਤਰੀ ਤੇ ਬੱਚਾ ਇਹ। ਇਹ ਰੰਗ ਲਾਇਆ ਸੀਗਾ, ਛਤਰੀ ਤੇ ਬਹਾ ਦਿੰਨੇ ਆ ਤੇ ਬਾਕੀ ਨੂੰ ਆਪਾਂ ਛੋਲੇ ਦੇ ਕੇ ਤੇ ਦੁਬਾਰਾ ਬਹਾ ਦਿੰਨੇ ਆ। ਕਰੋ ਚੈੱਕ ਮਿੱਤਰੋ, ਉਹ ਵੀ ਬੱਚਾ ਬਹਾ ਦਿੰਨੇ ਆ, ਉਹਨੂੰ ਵੀ ਦਿੱਤੇ ਛੋਲੇ, ਪਰ ਰਹਿੰਦੇ ਆ ਉਹਨੂੰ ਹਜੇ, ਉਹਨੂੰ ਦਿੱਤੇ ਨਹੀਂ ਸੀਗੇ, ਉਹ ਊਈਂ ਜਾਲ 'ਚ ਪਾਇਆ ਸੀਗਾ। ਇਹਨੂੰ ਛੋਲੇ ਦੇ ਕੇ ਤੇ ਆਪਾਂ ਛਤਰੀ ਤੇ ਬਹਾ ਦਿੰਨੇ ਆ। ਲਓ ਬਈ ਮਿੱਤਰੋ, ਆਪਾਂ ਆਹ ਬੱਚੇ ਨੂੰ ਛੋਲੇ ਦੇ ਕੇ ਤੇ ਬਹਾ ਦਿੰਨੇ ਛਤਰੀ ਤੇ। ਇਹ ਥੋੜ੍ਹੇ ਦਿੱਤੇ ਸੀਗੇ ਛੋਲੇ ਤੇ ਆਪਾਂ ਰਜਾ ਹੀ ਦਿੰਨੇ ਆ ਫੁੱਲ। ਤੇ ਰਜਾ ਕੇ ਜਿਵੇਂ ਆਹ ਰਜਾਏ ਪਏ ਆ ਤੇ ਰਜਾ ਕੇ ਆਪਾਂ ਛਤਰੀ ਤੇ ਬਹਾ ਦਾਂਗੇ। ਜਿਵੇਂ ਆਹ ਬੱਚਾ ਬੈਠਾ, ਇੱਥੇ ਇਕੱਠੇ ਹੋ ਕੇ ਬੈਠੇ ਰਹਿਣਗੇ। ਕਰੋ ਚੈੱਕ ਮਿੱਤਰੋ, ਤਿੰਨ ਕਬੂਤਰ ਉੱਡੇ ਫਿਰਦੇ ਆ, ਚੰਗੇ ਉੱਡਣ ਲੱਗ ਪਏ ਉਹ ਵੀ। ਬਸ ਰੱਤਾ ਬੰਦ ਕਰਾਂਗੇ ਜੀ ਆਪਾਂ ਤੇ ਸਾਤੇ ਵਾਲਾ ਤੇ ਬਗਲ ਵਾਲਾ ਛੱਡਿਆ ਕਰਾਂਗੇ ਆਪਾਂ। ਕਰੋ ਚੈੱਕ ਪੱਲੇ ਪੁੱਲੇ ਬੱਚੇ ਦੇ, ਕਰੋ ਰੰਗ ਚੈੱਕ। ਇਹਦੇ ਰੰਗ ਵਾਹਵਾ ਪਹਿਲਾਂ ਲਾਇਆ ਸੀਗਾ ਦਿਨ, ਵਾਹਵਾ ਦਿਨ ਹੋ ਗਏ, ਵਲੌਗ ਵੀ ਬਣਾਇਆ ਸੀਗਾ। ਗੁਲਾਬੀ ਰੰਗ ਇਹੋ ਜਿਹਾ ਬਣੂਗਾ, ਜਿਹੜਾ ਘੰਡ ਕੀਤਾ ਹਰਾ ਤੇ ਉਹ ਪਹਿਲਾਂ ਵਾਲਾ, ਉਹ ਇਹੋ ਜਿਹਾ ਬਣ ਜਾਣਾ, ਫਿੱਕਾ ਹੋ ਜਾਣਾ ਮਿੱਤਰੋ, ਤੋਤੇ ਰੰਗਾ ਬਣ ਜਾਣਾ। ਕਰੋ ਚੈੱਕ ਬੱਚਾ, ਸ਼ਾਹ ਅੱਖ ਬੱਚਾ ਇਹ ਵੀ। ਲਓ ਜੀ ਮਿੱਤਰੋ, ਆਪਾਂ ਇੱਕ ਬੱਚਾ ਨਵਾਂ ਛੱਡਣ ਲੱਗੇ ਆਂ। ਆਹ ਤਾਂ ਬੰਦ ਹੀ ਹੁੰਦੇ ਸੀਗੇ, ਉੱਡੂਗਾ ਇਹ ਵੀ ਮੇਰੇ ਹਿਸਾਬ ਦੇ ਵਿੱਚ ਤਾਂ। ਇਹ ਗੋਲੀ ਨੂੰ ਗਿਆ ਪਰਲੇ ਪਾਸੇ। ਚਲੋ ਕੋਈ ਨਹੀਂ, ਬੈਠਾ ਰਹਿਣ ਦਿੰਨੇ ਆਪਾਂ ਇਹ। ਤੇ ਕਬੂਤਰ ਆਪਣੇ ਉੱਡੇ ਫਿਰਦੇ ਤਿੰਨੇ ਹੀ, ਉੱਚੇ ਹੋ ਗਏ ਬੱਚੇ ਜੀ। ਤੇ ਹੁਣ ਆਪਾਂ ਲਾਉਣੇ ਆ ਆਹ ਦਵਾਈ ਕਬੂਤਰਾਂ ਦੇ, ਕਬੂਤਰਾਂ ਦੇ ਨਹੀਂ ਮਤਲਬ ਬੱਚਿਆਂ ਦੇ, ਜਿਹੜੇ ਨਿੱਕੇ ਨਿੱਕੇ ਪਹਿਲਾਂ ਵਿਖਾਏ ਸੀਗੇ, ਉਹਨਾਂ ਦੇ ਲਾਉਣੇ ਆ ਆਪਾਂ। ਪਹਿਲਾਂ ਇਹਨੂੰ ਘੋਲਦੇ ਆ ਬੋਤਲ 'ਚ ਨਿੱਕੀ ਜਿਹੀ 'ਚ, ਤੇ ਫੇਰ ਤੁਹਾਨੂੰ ਦੱਸਦੇ ਨਾਲ ਦੇ ਨਾਲ ਕਿਵੇਂ ਲੱਗਦੀ ਆ ਇਹ। ਬੱਚੇ ਇੱਕ ਤਾਂ ਆਹ ਫਿਰਦਾ ਆਪਣਾ ਰੱਤਾ, ਤੇ ਦੋ ਕਬੂਤਰ ਉੱਚੇ ਹੋ ਗਏ ਬੱਚੇ ਜਮਾਂ, ਵਾਹਵਾ ਉੱਚੇ ਹੋ ਗਏ ਉਹ। ਉਹ ਐਂ ਮੋਬਾਈਲ 'ਚ ਨਹੀਂ ਦਿਸਣਗੇ, ਊਂ ਦਿਸਦੇ ਆ। ਆਹ ਚੱਲਿਆ ਇੱਕ ਤਾਂ, ਤੁਹਾਨੂੰ ਕੀ ਪਤਾ ਦਿਸਦਾ ਕਿ ਨਹੀਂ ਦਿਸਦਾ, ਦਿਸਣੇ ਨਹੀਂ ਗੇ। ਆਹ ਦੀਂਹਦਾ ਰੱਤਾ, ਆਹ ਤਾਂ ਨੀਵਾਂ ਫਿਰਦਾ, ਉਹ ਉੱਚੇ ਦੋਵੇਂ। ਕਰੋ ਚੈੱਕ ਮਿੱਤਰੋ, ਖੂਹ ਵਾਲੀ ਦਵਾਈ। ਆਹ ਹੁੰਦੀ ਖੂਹ ਵਾਲੀ ਦਵਾਈ, ਇਹ ਕਿਸੇ ਵੀ ਮੈਡੀਕਲ ਸਟੋਰ ਤੋਂ ਮਿਲ ਜੂਗੀ।
ਵਿੱਚ ਆਹ ਚੀਜ਼ ਹੁੰਦੀ ਆ, ਪੋਟਾਸ਼ ਹੁੰਦੀ ਆ ਇਹ। ਇਹ ਮਤਲਬ ਕਿਸੇ ਵੀ ਬੱਚੇ ਦੀ ਨਹੁੰਦਰ ਟੁੱਟ ਜੇ, ਮਤਲਬ ਖੂਨ ਨਾ ਰੁਕਦਾ ਹੋਵੇ, ਉੱਤੇ ਆਹ ਚੀਜ਼ ਲਾ ਦੇਵੇ। ਤੇ ਜਾਂ ਕਿਸੇ ਦੇ ਸੱਟ ਵੱਜੀ ਹੋਵੇ ਪੈਰ ਪੂਰ ਤੇ, ਲਹੂ ਨਹੀਂ ਰੁਕਦਾ ਹੋਵੇ, ਤੇ ਆਹ ਚੀਜ਼ ਲਾ ਲਿਆ ਕਰੋ ਮਿੱਤਰੋ, ਤੇ ਫੁੱਲ ਰਿਜ਼ਲਟ ਆ ਇਹਦਾ। ਤੇ ਜਾਂ ਕਿਸੇ ਬੱਚੇ ਦੇ ਫਿੰਸੀ ਹੋ ਜੇ, ਮਾਤਾ ਜੀ ਨੂੰ ਕਹਿ ਦਿੰਦੇ ਆ, ਉਹ ਚੀਜ਼ ਤੇ ਵੀ ਲਾ ਦਿਓ। ਉਹ ਪਹਿਲਾਂ ਫਿੰਸੀ ਪੱਟ ਲਿਆ ਕਰੋ, ਪੱਟ ਕੇ ਤੇ ਬਾਅਦ ਵਿੱਚ ਲਾਇਆ ਕਰੋ। ਤੇ ਇਹ ਆਪਾਂ ਰਲਾਉਣੇ ਆ, ਘੋਲਦੇ ਆ। ਲਓ ਜੀ ਮਿੱਤਰੋ, ਇਹ ਆਪਾਂ ਬੋਤਲ ਚ ਰਲਾ ਲੈਂਦੇ ਆ ਇਸ 'ਚ, ਫਿਰ ਕੱਲ੍ਹ ਨੂੰ ਵੀ ਲਾ ਦਾਂਗੇ ਬੱਚਿਆਂ ਦੇ। ਇਹ 2 ਕੁ ਦਿਨ ਲਾ ਦਿਓ ਲਗਾਤਾਰ ਤੇ ਬਸ। ਬਸ ਬਾਹਲੀ ਪਾਉਣ ਦੀ ਲੋੜ ਨਹੀਂ, ਇੰਨੀ ਕੁ ਵਾਧੂ ਆ ਇਹ। ਇਹ ਤਾਂ ਬਹੁਤ ਹੁੰਦੀ ਆ ਇਹ। ਇਹ 10 ਰੁਪਏ ਦੀ ਮਿਲ ਜਾਂਦੀ ਮਿੱਤਰੋ। ਤੇ ਵਿੱਚ ਆਪਾਂ ਪਾ ਲੈਣੇ ਆ ਥੋੜ੍ਹਾ ਜਿਹਾ ਪਾਣੀ। ਇਹਦੇ ਵਿੱਚ ਪਾਉਣੇ ਆਪਾਂ ਥੋੜ੍ਹਾ ਜਿਹਾ ਪਾਣੀ। ਥੋੜ੍ਹਾ ਜਿਹਾ ਹੋਰ ਪਾ ਲੈਂਦੇ ਆਪਾਂ। ਇਹਨੂੰ ਚੰਗੀ ਤਰ੍ਹਾਂ ਹਿਲਾ ਲੈਣਾ ਆਪਾਂ। ਇਹ ਗੁਲਾਬੀ ਗੁਲਾਬੀ ਹੀ ਹੋਊਗੀ ਮਿੱਤਰੋ। ਕਰੋ ਚੈੱਕ, ਆਹ ਚੀਜ਼ ਬਣ ਜਾਣੀ ਆ। ਤੇ ਲੈ ਕੇ ਕੋਈ ਜਾਂ ਡੱਕਾ ਜਾਂ ਫੰਬੇ ਨਾਲ ਕਬੂਤਰਾਂ ਦੇ ਉਹ ਛਿੱਲ ਕੇ ਫਿੰਸੀਆਂ ਉੱਤੇ ਲਾ ਦੇਣੀ ਆ ਤੇ ਕੰਮ ਖਤਮ। ਆਹ ਚੀਜ਼ ਆ। ਉੱਥੇ ਚੀਜ਼ ਸਾੜ ਦੇਣੀ ਜਿੱਥੇ ਲੱਗ ਗਈ ਨਾ, ਮਤਲਬ ਅੱਖਾਂ ਉੱਖਾਂ 'ਚ ਪਾਉਣ ਤੋਂ ਬਚਾਅ ਰੱਖਣਾ, ਅੱਖਾਂ ਉੱਖਾਂ 'ਚ ਨਾ ਪੈ ਜੇ ਕਬੂਤਰਾਂ ਦੇ ਤੇ ਮੂੰਹ ਮਾਂਹ 'ਚ ਨਾ ਪੈ ਜੇ, ਤੇ ਉਹ ਚੀਜ਼ ਤੋਂ ਬਚਾਅ ਰੱਖਣਾ। ਜਿੱਥੇ ਪੈ ਗਈ ਅੱਖ ਉੱਖ 'ਚ ਸਾੜ ਦੇਣੀ ਇਹਨੇ। ਉਹ ਫੈਂਸੀ ਪੱਟ ਕੇ ਮਾੜੀ ਜਿਹੀ ਉੱਤੋਂ ਤੇ ਉੱਤੇ ਇਹ ਲਾ ਦਿਓ ਸੁਬਹ ਸ਼ਾਮ 2 ਦਿਨ, ਬਸ ਕੰਮ ਖਤਮ ਫੈਂਸੀ ਦਾ। ਆਹ ਚੀਜ਼ ਹੈ ਮਿੱਤਰੋ। ਲਓ ਜੀ ਮਿੱਤਰੋ, ਸਾਤੇ ਵਾਲਾ ਬੱਚਾ ਬੈਠ ਚੁੱਕਿਆ, ਭੜਕਾ ਕੇ ਬਹਾ ਲਿਆ ਸੀ, ਨੀਵਾਂ ਆ ਗਿਆ ਸੀਗਾ। ਪਰਲਾ ਬੱਚਾ ਸਾਤੇ ਵਾਲਾ, ਉਰਲਾ ਕਬੂਤਰ ਵੱਡਾ ਬੱਧਾ ਹੋਇਆ।
ਤੇ ਦੋ ਕਬੂਤਰ ਫਿਰਦੇ ਹਜੇ, ਇੱਕ ਤਾਂ ਆਹ ਫਿਰਦਾ ਰੱਤਾ ਤੇ ਹਰੀ ਬਗਲ ਵਾਲਾ ਬੱਚਾ ਉੱਚਾ ਆ ਆਉਂਦਾ। ਤੇ 2 ਘੰਟੇ ਉੱਡਿਆ, ਵਾਧੂ ਆ ਮਿੱਤਰੋ। ਤੇ ਪੱਕਾ ਹੋ ਗਿਆ, ਇਹ ਕੋਠੀ ਤੇ ਨਹੀਂ ਜਾਂਦਾ ਹੁਣ, ਛਤਰੀ ਤੇ ਆਉਂਦਾ ਸਿੱਧਾ। ਤੇ ਬੱਚੇ ਬੁੱਚੇ ਬੈਠੇ ਆ। ਲਓ ਵੀ ਆਪਾਂ ਦੇ ਤਾ ਕਬੂਤਰ, ਕੋਈ ਆਇਆ ਨਹੀਂ ਸੀ ਲੈਣ ਆਪਣੇ, ਕੱਲ੍ਹ ਮੌਕਾ ਸੀਗਾ ਤੇ ਦੇ ਤਾ ਆਪਾਂ। ਸ਼ੌਂਕ ਕਰਾ ਦੇ।
ਆ ਲੈ।
ਕਰਾ ਦੇ ਫੜ ਕੇ ਹੱਥ 'ਚ।
ਖੱਟੀਆਂ ਦਾ ਜੀ।
ਨਸਲ ਕਿਹੜੀ ਲੱਗਦੀ ਆ? ਕੀ ਪਤਾ ਕਿਹੜੀ ਆ। ਆਹ ਰੰਗ ਲੱਗਾ ਹੋਇਆ।
ਇਹ ਮਹੀਬੀਆਂ ਦਾ।
ਕਿੰਨਾ ਦਾ?
ਮਹੀਬੀਆਂ ਦਾ। ਸਹੀ ਗੱਲ ਆ, ਉਹ ਰੰਗ ਐ ਲਾਉਂਦੇ ਆ।
ਹਾਂ, ਲਵੇੜ ਤਾ ਨਾ।
ਹਾਂ।
ਆ ਬਾਈ।
ਸਿਆਣਾ ਬੰਦਾ ਐ ਲਾਉਂਦਾ ਹੁੰਦਾ ਐ।
ਹਾਂ।
ਟੌਰ ਨਾਲ।
ਦੂਜੇ?
ਦੂਜੇ ਐ ਕਮਲਿਆਂ ਨੂੰ। ਚੰਗਾ ਬਾਈ।
ਠੀਕ ਆ ਬਾਈ, ਚੰਗਾ।
ਚੰਗਾ।
ਲਓ ਵੀ ਲੈ ਚੱਲੇ ਆ ਇਹ। ਤੁਹਾਡੇ ਕੱਲ੍ਹ ਮੌਕਾ ਸੀ, ਨਹੀਂ ਆਇਆ ਕੱਲ੍ਹ, ਤੇ ਅੱਜ ਆਪਾਂ ਦੇ ਤਾ। ਬੱਚਾ ਇੱਕ ਹੋਰ ਬਹਿ ਗਿਆ ਮਿੱਤਰੋ ਆਪਣਾ, ਹਰੀ ਬਗਲ ਵਾਲਾ ਬੱਚਾ ਬਹਿ ਗਿਆ। ਤੇ ਟਾਈਮ ਹੋ ਗਿਆ 3 ਦਾ, ਆਪਾਂ ਛੱਡੇ ਸੀਗੇ 10:30 ਵਜੇ। ਆਹ ਇਹਦੇ ਨਾਲ ਸਾਤੇ ਵਾਲਾ ਬੈਠਾ, ਇੱਧਰ ਹਰੀ ਬਗਲ ਵਾਲਾ ਬਹਿ ਗਿਆ। ਤੇ ਬੱਚਾ ਜਿਹੜਾ ਨਵਾਂ ਸੀਗਾ ਉਹ ਨਹੀਂ ਉੱਡਿਆ, ਆਹ ਬੈਠਾ ਉਰਲੇ ਪਾਸੇ। ਇਹ ਇੱਕੋ ਛਤਰੀ ਤੇ ਬੈਠਾ, ਇਹ ਨਹੀਂ ਉੱਡਿਆ। ਆਪਾਂ ਉਡਾਉਣ ਦੀ ਕੋਸ਼ਿਸ਼ ਵੀ ਨਹੀਂ ਕੀਤੀ ਗੀ ਤੇ ਇਹ ਉੱਡਿਆ ਵੀ ਨਹੀਂ ਗਾ। ਤੇ ਰੱਤਾ ਬੱਚਾ ਆਪਣਾ ਉੱਡਿਆ ਫਿਰਦਾ ਹਜੇ, ਆ ਫਿਰਦਾ ਮਿੱਤਰੋ। ਟਾਈਮ 3 ਵੱਜ ਗਏ ਆ। ਤੇ ਆਪਾਂ ਕਰਾਉਣਾ ਸੀਗਾ ਵੱਡੇ ਕਾਲੇ ਚੀਨੇ ਕਬੂਤਰਾਂ ਦਾ ਸ਼ੌਂਕ ਤੁਹਾਨੂੰ। ਜਿਵੇਂ ਆਹ ਬੈਠਾ, ਆਹ ਥੱਲੇ ਕਿੰਨੇ ਬੈਠੇ ਆ, ਇੱਕ ਆਹ ਬੈਠਾ ਗੁੱਠ 'ਚ। ਇਹਨਾਂ ਦਾ ਆਪਾਂ ਕਰਾਉਣਾ ਸੀ ਤੁਹਾਨੂੰ ਸ਼ੌਂਕ। ਤੇ ਜਿਵੇਂ ਆਹ ਆਪਣਾ ਵੱਡੇ ਕਾਲਸਰੇ ਦਾ ਪੁੱਤ ਆ, ਆਹ ਬੈਠਾ ਚਿੱਟੀਆਂ ਅੱਖਾਂ ਵਾਲਾ। ਆਹ ਵੀ ਆਪਣੇ ਵੱਡੇ ਕਾਲਸਰੇ ਦਾ ਹੀ ਆ, ਜਮਾਂ ਸਕਾ ਉਹਦਾ ਹੀ ਪੁੱਤ ਆ, ਗਾਂਹ ਦੀ ਗਾਂਹ ਨੀ ਗਾ। ਇਹ ਬੈਠਾ, ਇੱਕ ਆਹ ਬੈਠਾ ਮਾਰੀ ਜਾਂਦਾ, ਇਹ ਗਾਂਹ ਦੀ ਗਾਂਹ। ਥੱਲੇ ਬੈਠੇ ਆ। ਤੇ ਇਹਨਾਂ ਦੇ ਸ਼ੌਂਕ ਆਪਾਂ ਕਰਾਵਾਂਗੇ ਕੱਲ੍ਹ ਨੂੰ। ਇੱਕ ਆਹ ਬੈਠਾ। ਤੇ ਅੱਜ ਵੀਡੀਓ ਲੌਂਗ ਬਣ ਗਈ ਆ, ਕੱਲ੍ਹ ਨੂੰ ਆਪਾਂ ਥੋੜ੍ਹੀ ਸ਼ਾਰਟ ਵੀਡੀਓ ਰੱਖਾਂਗੇ ਤੇ ਵਿੱਚ ਫਿਰ ਕਬੂਤਰਾਂ ਦਾ ਸ਼ੌਂਕ ਕਰਾ ਦਾਂਗੇ, ਕਬੂਤਰਾਂ ਦੇ ਸ਼ੌਂਕ ਨਾਲ ਵੱਡੀ ਕਰ ਦਾਂਗੇ। ਤੇ ਦੂਜੀ ਆਪਾਂ ਸ਼ਾਰਟ ਹੀ ਰੱਖਾਂਗੇ, ਜਿਵੇਂ ਬੱਚੇ ਬੁੱਚੇ ਉਡਾਲੇ ਭਾਲੇ, ਉਹ ਸ਼ਾਰਟ ਰੱਖਾਂਗੇ। ਤੇ ਕੱਲ੍ਹ ਨੂੰ ਕਾਲੇ ਚੀਨੇ ਕਬੂਤਰਾਂ ਦੀ ਇੰਟਰਵਿਊ ਕਰਾਂਗੇ ਆਪਾਂ। ਇੰਟਰਵਿਊ ਮਤਲਬ ਇਹਨਾਂ ਦੀ ਇੰਟਰੋਡਕਸ਼ਨ ਕਰਾਵਾਂਗੇ ਨਾਲ ਤੁਹਾਡੇ। ਆ ਬੈਠੇ।
ਤੇ ਵੱਡਾ ਮੇਨ ਕਬੂਤਰ ਹੀ ਉਦਣ ਬਾਹਰ ਕੱਢਾਂਗੇ ਆਪਾਂ, ਉਹ ਗੁਪਤ ਹੀ ਰੱਖਿਆ ਹੋਇਆ, ਉਹ ਇਹਨਾਂ ਵਿੱਚ ਨਹੀਂਗਾ। ਤੇ ਤਾੜਦੇ ਆ ਬੱਚੇ ਬੁੱਚੇ ਆਪਾਂ, ਪਾਣੀ ਗਰਮ ਲਿਆਂਦਾ, ਉਹ ਉੱਥੇ ਪਾਣੀ ਠੰਡਾ ਪਿਆ ਤੇ ਪਾ ਦਿੰਨੇ ਆਪਾਂ ਤੇ ਬੱਚੇ ਬੁੱਚੇ ਤਾੜ ਦਿੰਨੇ, ਛੋਲੇ ਦਿੱਤੇ ਵੇ ਆ। ਤੇ ਜਿਹੜਾ ਉਹ ਬਹਿੰਦਾ ਤੁਹਾਨੂੰ ਵਿਖਾਉਣੇ ਆ ਰੱਤਾ ਬੱਚਾ ਵੀ ਕਿੰਨੇ ਵਜੇ ਬਹਿੰਦਾ ਅੱਜ। ਆਓ ਵੀ ਮਿੱਤਰੋ, ਕਬੂਤਰ ਆਪਾਂ ਬੱਚੇ ਸਾਰੇ ਤਾੜਤੇ, ਦਾਣਾ ਪਾਣੀ ਸਾਰਿਆਂ ਨੂੰ ਪਾਤਾ। ਤੇ ਰੱਤਾ ਕਬੂਤਰ ਫਿਰਦਾ ਹੀ ਹਜੇ ਬੱਚਾ ਆਪਣਾ ਨੀਵਾਂ ਆਇਆ ਫਿਰਦਾ, ਤੇ ਇਹਨੂੰ ਆਪਾਂ ਭੜਕਾ ਕੇ ਬਹਾ ਲੈਂਦੇ ਆ। ਇਹਨੂੰ ਭੜਕਾ ਕੇ ਬਹਾ ਕੇ ਤੇ ਤਾੜ ਦਿੰਨੇ ਆ ਤੇ ਨਾਲ ਦਾਣੇ ਚੁਗ ਲੂਗਾ। ਆ ਗਿਆ। ਲਓ ਜੀ, ਬਹਿ ਗਿਆ ਆਪਣਾ ਰੱਤਾ ਬੱਚਾ। ਥੋੜਾ ਟਾਈਮ ਸਾਹ ਦਵਾ ਕੇ ਤੇ ਇਹਨੂੰ ਤਾੜ ਦਿੰਨੇ ਆ ਤੇ ਨਾਲ ਦਾਣੇ ਚੁਗ ਲੂਗਾ ਇਹ ਵੀ। ਬਾ ਇੱਕ ਅੱਧੀ ਉਡਾਈ ਹੋਰ ਕਰਾਵਾਂਗੇ ਇਹਦੀ ਤੇ ਬਸ ਬੰਦ ਹੀ ਕਰ ਦੇਣਾ ਬਾਕੀ ਤਾਂ ਆਪਾਂ ਇਹ ਰੱਤਾ। ਹਾਂਜੀ ਮਿੱਤਰੋ, ਬੱਚਿਆਂ ਨੂੰ ਦੇ ਦਈਏ ਪਾਣੀ ਪੂਣੀ ਤੇ ਹੋ ਗਿਆ ਸ਼ਾਮ ਦਾ ਟਾਈਮ, ਦਿਨ ਦੁਣ ਛਿਪ ਗਿਆ। ਤੇ ਕੱਲ੍ਹ ਨੂੰ ਵਿਖਾਵਾਂਗੇ ਆਪਾਂ ਕਾਲਸਰੇ ਕਬੂਤਰ। ਪਰਦਾ ਛੱਡ ਦਈਏ। ਲਓ ਜੀ, ਪਰਦਾ ਛੱਡਿਆ ਗਿਆ। ਇੱਥੇ ਲਾ ਕੇ ਥੱਲੇ ਇੱਟ। ਕਰੋ ਚੈੱਕ। ਤੇ ਕੱਲ੍ਹ ਨੂੰ ਆਪਾਂ ਕਾਲਸਰੇ ਕਬੂਤਰ ਦੀ ਹਿਸਟਰੀ ਦੱਸਾਂਗੇ। ਤੇ ਆਪਣੇ ਵਲੌਗ ਨਾਲ ਜੁੜੇ ਰਹੋ, ਰੋਜ਼ ਡੇਲੀ ਵਲੌਗ ਆਇਆ ਕਰਨਗੇ। ਤੇ ਆਪਣਾ ਚੈਨਲ ਕਰ ਲਓ ਸਬਸਕ੍ਰਾਈਬ, ਜਿਨ੍ਹਾਂ ਵੀਰਾਂ ਨੇ ਨਹੀਂ ਸਬਸਕ੍ਰਾਈਬ ਕੀਤਾ, ਡੋਡ ਗਰੁੱਪ ਚੈਨਲ ਦਾ ਨਾਂ। ਤੇ ਆਪਣੇ ਇੰਸਟਾਗ੍ਰਾਮ ਤੇ ਵੀ ਅਕਾਊਂਟ ਬਣਿਆ ਹੋਇਆ, ਉਹਦਾ ਨਾਂ ਵੀ ਡੋਡ ਗਰੁੱਪ ਹੀ ਆ। ਤੇ ਜਿਨ੍ਹਾਂ ਨੇ ਇੰਸਟਾਗ੍ਰਾਮ ਤੇ ਨਹੀਂ ਕੀਤਾ, ਇੰਸਟਾਗ੍ਰਾਮ ਤੇ ਫੋਲੋ ਕਰ ਲਓ। ਤੇ ਜਿਨ੍ਹਾਂ YouTube ਤੇ ਸਬਸਕ੍ਰਾਈਬ ਨਹੀਂ ਕੀਤਾ ਆਪਣਾ ਚੈਨਲ, YouTube ਤੇ ਸਬਸਕ੍ਰਾਈਬ ਕਰ ਲਓ। ਤੇ ਬਾਕੀ ਡੇਲੀ ਵੀਡੀਓ ਵੇਖਣ ਲਈ ਸਬਸਕ੍ਰਾਈਬ ਕਰੋ ਚੈਨਲ। ਧੰਨਵਾਦ ਸਾਰੇ ਵੀਰਾਂ ਦਾ ਵਲੌਗ ਵੇਖਣ ਲਈ।